ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਸੱਤ ਦਿਨਾਂ ਦੀ ਕਰਾਂਗੇ, ਯਾਨੀ ਕਿ ਪੰਦਰਾਂ ਅਕਤੂਬਰ ਤੱਕ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਸੂਬਿਆਂ ਦਾ ਕਿਵੇਂ ਦਾ ਰਹਿ ਸਕਦਾ, ਨਾਲ ਲੱਗਦੇ ਖੇਤਰਾਂ ਦੇ ਮੌਸਮ ਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਆ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ, ਜਿਵੇਂ ਕਿ ਸਾਨੂੰ ਦੱਸਦੇ ਆ ਰਹੇ ਹਾਂ ਕਿ ਆਥਣ ਸਵੇਰੇ ਅਤੇ ਰਾਤਾਂ ਦੀ ਜਿਹੜੀ ਠੰਡਕ ਹੈ ਉਹ ਵਧੇਗੀ। ਦਿਨਾਂ ਦੇ ਟੈਂਪਰੇਚਰ ਹੌਲੀ ਹੌਲੀ ਰਾਈਜ਼ ਕਰਨੇ ਸ਼ੁਰੂ ਕਰਨਗੇ ਅਤੇ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਦਿਨਾਂ ਦੇ ਟੈਂਪਰੇਚਰ ਹੈ ਜਿਹੜੇ ਤੀਹ, ਇਕੱਤੀ, ਬੱਤੀ ਦੇ ਆਸ-ਪਾਸ ਦਰਜ ਹੋਣਗੇ। ਸੋ ਰਾਤਾਂ ਠੰਡੀਆਂ ਹੋਣਗੀਆਂ, ਰਾਤਾਂ ਦੇ ਟੈਂਪਰੇਚਰ ਡਿਪ ਕਰਨਗੇ ਅਤੇ ਆਥਣ ਸਵੇਰੇ ਜਿਹੜੀ ਆ ਠੰਡਕ ਜ਼ੋਰ ਫੜੇਗੀ। ਫਿਲਹਾਲ ਅਗਲੇ ਛੇ ਸੱਤ ਦਿਨ ਮੀਂਹ ਵਾਲੇ ਪੱਖ ਤੋਂ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਜੇਕਰ ਆਪਾਂ ਸਿੱਧੇ ਤੌਰ 'ਤੇ ਗੱਲ ਕਰੀਏ ਕਿ ਅਗਲਾ ਸਿਸਟਮ ਕਦੋਂ ਆਉਂਦਾ ਜਾਂ ਫਿਰ ਜਾਂ ਫਿਰ ਕੋਈ ਮੀਂਹ ਦੇ ਆਸਾਰ ਦੇ ਦਿਨਾਂ ਦੇ ਵਿੱਚ ਹੈ ਜਾਂ ਨਹੀਂ ਹੈ, ਸਿਸਟਮ ਫਿਲਹਾਲ ਅਗਲੇ ਦਸ ਦਿਨਾਂ ਤੱਕ ਤਾਂ ਕੋਈ ਨਹੀਂ ਆ ਰਿਹਾ। ਦੀਵਾਲੀ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਜਿਹੜਾ ਸਿਸਟਮ ਆਉਂਦਾ ਜਾ ਰਿਹਾ ਉਹ ਚੌਵੀ ਪੱਚੀ ਅਕਤੂਬਰ ਦੇ ਲਾਗੇ ਛਾਗੇ ਆਉਂਦਾ ਜਾ ਰਿਹਾ, ਜਿਹੜਾ ਕਿ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੀਂਹ ਲਵਾ ਸਕਦਾ। ਫਿਲਹਾਲ ਸਿਸਟਮ ਦੂਰ ਹੈ, ਕਹਾਣੀ ਉਲਟ ਵੀ ਹੋ ਸਕਦੀ ਹੈ, ਹੋ ਸਕਦਾ ਸਿਸਟਮ ਵੱਡੇ ਪੱਧਰ 'ਤੇ ਨਾ ਵੀ ਲੱਗੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਇੱਕ ਦੋ ਜਿਹੜੇ ਘੱਟ ਦਬਾਅ ਦੇ ਖੇਤਰ ਹੈ ਉਹ ਬੰਗਾਲ ਦੀ ਖਾੜੀ ਤੋਂ ਉੱਠ ਕੇ ਇੱਧਰ ਨੂੰ ਆਉਣਗੇ ਉੱਤਰ ਭਾਰਤ ਵੱਲ। ਕਿੰਨੇ ਕੁ ਮੀਂਹ ਲੱਗਦੇ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਦੀਵਾਲੀ ਤੋਂ ਬਾਅਦ, ਇਹ ਮੌਕੇ 'ਤੇ ਗੱਲਬਾਤ ਹੈ ਜਿਹੜੀ ਅਪਡੇਟ ਹੈ ਉਹ ਪਤਾ ਲੱਗੇਗੀ। ਫਿਲਹਾਲ ਇਹਨਾਂ ਦੇ ਵਿੱਚ ਕੋਈ ਵੱਡਾ ਫੇਰ ਬਦਲ ਵੀ ਹੋ ਸਕਦਾ, ਸਿਸਟਮ ਘੱਟ ਵੀ ਲੱਗ ਸਕਦਾ, ਸਿਸਟਮ ਵੱਧ ਵੀ ਲੱਗ ਸਕਦਾ। ਫਿਲਹਾਲ ਦੂਰ ਦੀਆਂ ਗੱਲਾਂ ਨੇ ਅਤੇ ਅਗਲੇ ਦਸ ਦਿਨਾਂ ਤੱਕ ਕੋਈ ਵੱਡਾ ਸਿਸਟਮ ਆਉਂਦਾ ਨਜ਼ਰ ਨਹੀਂ ਆ ਰਿਹਾ। ਸੋ ਇੱਕ ਅਪਡੇਟ ਤੁਹਾਨੂੰ ਹੋਰ ਦੇਣੀ ਹੈ ਜਿਹੜੀ ਕਿ ਆਪਣੇ ਮੁਲਕ ਤੋਂ ਬਾਹਰਲੇ ਜਾਂ ਵਿਦੇਸ਼ ਦੇ ਆਪਾਂ ਕਹਿ ਲਈਏ ਕਿ ਉੱਥੇ ਅੱਜ ਇੱਕ ਅਪਡੇਟ ਜੋ ਵੱਡੀ ਖਬਰ ਸਾਹਮਣੇ ਆਈ। ਫਿਲੀਪੀਨਸ ਮੁਲਕ ਦੇ ਵਿੱਚ ਜਿਹੜਾ ਇੱਕ ਸ਼ਕਤੀਸ਼ਾਲੀ ਅੱਜ ਭੂਚਾਲ ਆਇਆ, ਸੱਤ ਦਸ਼ਮਲਵ ਛੇ ਦੀ ਤੀਬਰਤਾ ਜਿਹੜੀ ਆ ਦਰਜ ਕੀਤੀ ਗਈ, ਜਿਹੜਾ ਇੱਕ ਖਤਰਨਾਕ ਪੱਧਰ ਦਾ ਭੂਚਾਲ ਹੁੰਦਾ। ਫਿਲੀਪੀਨਸ ਦੇ ਸਮੁੰਦਰੀ ਤੱਟ 'ਤੇ ਸਮੁੰਦਰ ਦੇ ਦਸ ਕਿਲੋਮੀਟਰ ਹੇਠਾਂ ਡੂੰਘਾਈ 'ਤੇ ਇਹਦਾ ਕੇਂਦਰ ਸੀ ਅਤੇ ਇਹ ਸ਼ਕਤੀਸ਼ਾਲੀ ਭੂਚਾਲ ਹੈ ਜਿਹੜਾ ਅੱਜ ਫਿਲੀਪੀਨਸ ਦੇ ਵਿੱਚ ਆਇਆ ਅਤੇ ਇਹ ਭੂਚਾਲ ਦੇ ਆਉਣ ਸਦਕਾ ਜਿਹੜੀ ਆ ਸੁਨਾਮੀ ਦੀ ਚੇਤਾਵਨੀ ਜਿਹੜੀ ਆ ਫਿਲੀਪੀਨਸ ਦੇ ਨਾਲ ਲੱਗਦੇ ਖੇਤਰਾਂ ਲਈ, ਨਾਲ ਲੱਗਦੇ ਮੁਲਕਾਂ ਲਈ ਜਾਰੀ ਕੀਤੀ ਜਾ ਚੁੱਕੀ ਹੈ। ਸੋ ਇਹ ਅਪਡੇਟ ਜਿਹੜੀ ਮੁਲਕ ਤੋਂ ਬਾਹਰਲਿਆਂ ਤੋਂ ਆ ਰਹੀ ਹੈ ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਭਾਰਤੀ ਮੌਸਮ ਵਿਭਾਗ ਨੇ, ਅਤੇ ਗੱਲ ਅਗਲੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਕਰੀਏ ਅਤੇ ਸੋਲਾਂ ਅਕਤੂਬਰ ਤੱਕ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ। ਮੌਸਮ ਡਰਾਈ ਅਤੇ ਖੁਸ਼ਕ ਰਹੇਗਾ। ਦਿਨਾਂ ਦਾ ਟੈਂਪਰੇਚਰ ਹੌਲੀ ਹੌਲੀ ਇੱਕ ਦੋ ਡਿਗਰੀ ਦਾ ਵਾਧਾ ਹੋਵੇਗਾ, ਰਾਤਾਂ ਦੇ ਟੈਂਪਰੇਚਰ ਡਿਪ ਕਰਨਗੇ ਅਤੇ ਫਿਲਹਾਲ ਵੱਡੇ ਮੀਂਹ ਝੱਖੜ ਦੇ ਆਸਾਰ ਫਿਲਹਾਲ ਨਜ਼ਰ ਨਹੀਂ ਆ ਰਹੇ। ਜਿਹੜਾ ਸਿਸਟਮ ਆ ਰਿਹਾ ਉਹ ਦੀਵਾਲੀ ਤੋਂ ਬਾਅਦ ਹੀ ਆ ਸਕਦਾ। ਦੀਵਾਲੀ ਤੋਂ ਪਹਿਲਾਂ ਜੇਕਰ ਸਿਸਟਮ ਆਉਂਦਾ ਵੀ ਹੈ ਕੋਈ ਹਲਕਾ ਮੋਟਾ ਤਾਂ ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ ਲਾਈਵ ਆ ਕੇ। ਧੰਨਵਾਦ।